ਗੁਰੂ ਨਾਨਕ ਪਾਤਸ਼ਾਹ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ ਦੁਨੀਆ ਦੇ ਵੱਖ-ਵੱਖ ਖੇਤਿਆਂ ਦੇ ਵਿੱਚ, ਹਿੱਸਿਆਂ ਦੇ ਵਿੱਚ ਗਿਆ। ਕੋਈ ਸਾਧ ਸੀ, ਕੋਈ ਚੋਰ ਸੀ, ਕੋਈ ਠੱਗ ਸੀ, ਕੋਈ ਧਰਮੀ ਸੀ, ਕੋਈ ਅਧਰਮੀ ਸੀ, ਕੋਈ ਮਾੜਾ ਸੀ, ਕੋਈ ਚੰਗਾ ਸੀ। ਗੁਰੂ ਸਾਰਿਆਂ ਨੂੰ ਮਿਲਿਆ। ਤੇ ਗੁਰੂ ਸਾਹਿਬ ਸਾਰਿਆਂ ਨੂੰ ਮਿਲ ਕੇ ਸੱਚ ਦਾ ਉਪਦੇਸ਼ ਦਿੱਤਾ ਗੁਰੂ ਨੇ ਸੰਵਾਦ ਕੀਤਾ ਉਹ ਜਿਹੜੇ ਸਿੱਧ ਸਨ ਜੋਗੀ ਸਨ ਜਿਨ੍ਹਾਂ ਨੂੰ ਇੰਨੀ ਜ਼ਿਆਦਾ ਹੰਕਾਰ ਸੀ ਕਿ ਗਿਆਨ ਪੱਖੋਂ ਵੀ ਤਕੜੇ ਆ ਕੁਛ ਰਿੱਧੀਆਂ ਸਿੱਧੀਆਂ ਵੀ ਲੈ ਲਈਆਂ ਉਹਨਾਂ ਨੂੰ ਵੀ ਇੱਕ ਦਿਨ ਕਹਿਣਾ ਪੈ ਗਿਆ ਵੱਡਾ ਗੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ ਧੰਨ ਨਾਨਕ ਤੇਰੀ ਵਡੀ ਕਮਾਈ ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਸ ਗੁਰੂ ਨੇ ਹਰੇਕ ਨੂੰ ਕਲਾਵੇ ਦੇ ਵਿੱਚ ਲੈ ਆ ਅੱਜ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮਨਾਉਣ ਦੇ ਲਈ ਬੈਠੇ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਤੇ ਚੱਲਦਿਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਮੈਂ ਉਸੇ ਜੰਮੂ ਤੇ ਕਸ਼ਮੀਰ ਕਿਉਂਕਿ ਇਕੱਠਾਈ ਹੈ। ਇਸੇ ਕਸ਼ਮੀਰ ਦੀ ਧਰਤੀ ਤੋਂ ਪੰਡਿਤ ਗਏ ਸਨ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ ਗੱਲ ਕੀਤੀ ਸੀ। ਹਰੇਕ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ। ਹਰ ਇੱਕ ਨੂੰ ਆਪਣੀ ਬੋਲੀ ਬੋਲਣ ਦਾ ਹੱਕ ਹੈ ਹਰ ਇੱਕ ਨੂੰ ਆਪਣੇ ਧਰਮ ਦੇ ਅਸੂਲਾਂ ਦੇ ਮੁਤਾਬਕ ਚੱਲਣ ਦਾ ਹੱਕ ਹੈ ਪਰ ਉਦੋਂ ਵੀ ਇਹ ਹੱਕ ਖੋਏ ਜਾ ਰਹੇ ਸਨ ਸੱਤਾ ਔਰੰਗਜ਼ੇਬ ਦੇ ਪਾਸ ਸੀ ਦਿੱਲੀ ਤੇ ਤਖਤ ਉੱਤੇ ਬੈਠਾ ਸੀ ਸੱਤਾ ਦਾ ਨਸ਼ਾ ਬੜਾ ਮਾੜਾ ਹੁੰਦਾ ਹੈ ਨਸ਼ੇ ਸਾਰੇ ਹੀ ਮਾੜੇ ਨੇ ਪਰ ਸੱਤਾ ਦਾ ਨਸ਼ਾ ਅਨੇ ਵਾ ਕਤਲੋਗਾਰਤ ਕਰਵਾ ਦਿੰਦਾ ਹੈ ਉਹਨੇ ਸੱਤਾ ਦੇ ਨਸ਼ੇ ਵਿੱਚ ਜੋ ਕੁਝ ਵੀ ਕੀਤਾ ਤੁਸੀਂ ਵੀ ਜਾਣਦੇ ਹੋ ਤਿਲਕ ਤੇ ਜੰਝੂ ਦੀ ਵੀ ਗੱਲ ਸੀ ਧਾਰਮਿਕ ਆਜ਼ਾਦੀ ਦੀ ਗੱਲ ਸੀ ਪਰ ਜਿਹੜਾ ਗੁਰੂ ਦਾ ਸਿਧਾਂਤ ਹੈ ਨਾ ਕੋ ਬੈਰੀ ਨਹੀਂ ਬੇਗਾਨਾ ਸਦਲ ਸੰਗ ਹਮ ਕੋ ਬਨ ਆਈ ਉਹਦੇ ਤੇ ਚਲਦਿਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਜਦੋਂ ਕਸ਼ਮੀਰੀ ਪੰਡਤ ਗਏ ਗੱਲ ਕੱਲੇ ਕਸ਼ਮੀਰੀ ਪੰਡਤਾਂ ਦੀ ਨਹੀਂ ਸੀ ਗੱਲ ਹਿੰਦੋਸਤਾਨ ਦੇ ਅੰਦਰ ਹਰ ਤਿਲਕ ਵਾਲੇ ਤੇ ਜੰਝੂ ਵਾਲੇ ਦੀ ਸੀ ਕਸ਼ਮੀਰੀ ਪੰਡਤ ਤੇ ਆਗੂ ਸਨ ਇਹ ਸੱਚੇ ਪਾਤਸ਼ਾਹ ਨੂੰ ਜਦੋਂ ਬੇਨਤੀ ਕੀਤੀ ਤੇ ਗੁਰੂ ਦਾ ਘਰ ਜੋ ਸ਼ਰਨ ਆਵੇ ਤਿਸ ਕੰਠ ਲਾਏ ਇਹ ਬਿਰਦ ਸਵਾਮੀ ਸੰਧਾ ਗੁਰੂ ਨੇ ਕਿਹਾ ਸੀ ਜਾਓ ਜਾ ਕੇ ਕਹਿ ਦਿਓ ਗਵਰਨਰ ਸ਼ੇਰ ਅਫਗਾਨ ਖਾਨ ਨੂੰ ਸੁਨੇਹਾ ਲਾਵੇ ਰੰਗਜੀਤ ਨੂੰ ਜੇ ਗੁਰੂ ਨੂੰ ਝੁਕਾ ਦਵੋਗੇ ਤੇ ਸਾਰੇ ਮੰਨ ਜਾਣਗੇ ਤੁਸੀਂ ਭਾਵੇਂ ਮੈਂ ਉਹਦੀਆਂ ਸਾਰੀਆਂ ਗੱਲਾਂ ਨਾਲ ਕਦੀ ਸਹਿਮਤ ਨਹੀਂ ਹੋਇਆ ਆਰਿਆ ਦولت ਰਾਏ ਉਹਨੇ ਲਿਖਿਆ ਸਵਾਨੇ ਉਮਰੀ ਗੁਰੂ ਗੋ ਬਿੰਦ ਸੇਈ ਹਿੰਦੁਸਤਾਨ ਦੀ ਸਰਕਾਰ ਨੂੰ ਉਹ ਕਿਤਾਬ ਚੰਗੀ ਤਰ੍ਹਾਂ ਪੜ੍ਹਨੀ ਚਾਹੀਦੀ ਹੈ ਜੇ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਸ਼ਹਾਦਤ ਨਾ ਦਿੰਦੇ ਅੱਜ ਇੱਥੋਂ ਦਾ ਨਕਸ਼ਾ ਇੱਥੋਂ ਦਾ ਸੱਭਿਆਚਾਰ ਕੁਝ ਹੋਰ ਹੋਣਾ ਸੀ ਇਹ ਗੁਰੂ ਦੀ ਵਡਿਆਈ ਕੇ ਗੁਰੂ ਨੇ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸ਼ਹਾਦਤ ਦਿੱਤੀ ਔਰ ਕੱਲੇ ਗੁਰੂ ਸਾਹਿਬ ਨਹੀਂ ਹੁਣ ਸ਼ਤਾਬਦੀ ਆਉਣੀ ਹੈ 350 ਸਾਲਾਂ ਕਿਆ ਗਿਆ ਵੀ ਸਿੱਖ ਜਿਹੜੇ ਨੇ ਪਹਿਲਾ ਸ਼ਹੀਦ ਕਰੀਏ ਉਹਨੇ ਸਰਦਾਰ ਸਾਹਿਬ ਕਹਿ ਰਹੇ ਸੀ ਸਿੱਖੀ ਕੋਈ ਕੱਚੀ ਨਹੀਂ ਇਹ ਠੀਕ ਹੈ ਮਾੜੇ ਤੋਂ ਮਾੜੇ ਹਾਲਾਤਾਂ ਦੇ ਵਿੱਚੋਂ ਅਸੀਂ ਨਿਕਲੇ ਹਾਂ ਪਰ ਅਸੀਂ ਗੁਰੂ ਤੇ ਫਕਰ ਕਰਕੇ ਕਹਿੰਨੇ ਆ ਮੁੱਕਾਂਗੇ ਨਹੀਂ ਸਾਨੂੰ ਸਾਡੇ ਗੁਰੂ ਦਾ ਥਾਪੜ ਹੈ ਤੇ ਸਾਡਾ ਗੁਰੂ ਪੂਰਾ ਉਦੋਂ ਵੀ ਪਹਿਲਾਂ ਸਿੱਖ ਹੀ ਸ਼ਹੀਦ ਕੀਤੇ ਸੀ ਦੇਗ ਵਿੱਚ ਉਬਾਲਤਾ ਆਰੇ ਨਾ ਚੀਰਤਾ ਰੂਹ ਦੇ ਵਿੱਚ ਲਪੇਟ ਕੇ ਜਿਉਂਦਿਆਂ ਸਾੜਤਾ ਪਿੱਛਾ ਪਤਾ ਕੀ ਸੀ ਸਿੱਖਾਂ ਦੀ ਇੱਕੋ ਹੀ ਸੀ ਇਹ ਸਿੱਖ ਨੂੰ ਅੱਜ ਚੇਤਿਆਂ ਚ ਰੱਖਣ ਦੀ ਲੋੜ ਹੈ ਥੋੜਾ ਜਿਹਾ ਸਾਨੂੰ ਬਿਸਰ ਗਿਆ ਸਿੱਖਾਂ ਨੇ ਕਿਹਾ ਸੀ ਜਦੋਂ ਪੁੱਛਿਆ ਇਸ਼ਾ ਕਹਿੰਦੇ ਜਦੋਂ ਸ਼ਹੀਦ ਕਰਿਓ ਮੁਖ ਗੁਰੂ ਵਾਲੋ ਅਹੀ ਗੱਲ ਅਸੀਂ ਚੇਤੇ ਰੱਖਣੀ ਹੈ ਦੁਨੀਆਂ ਦੇ ਕਿਸੇ ਵੀ ਖਿੱਤੇ ਦੇ ਵਿੱਚ ਰਹੀਏ ਜਿੱਥੇ ਮਰਜੀ ਰਹੀਏ ਪਰ ਮੁਖ ਆਪਣੇ ਗੁਰੂ ਵੱਲ ਹੋ ਗੁਰੂ ਦੇ ਆਸ਼ੇ ਦੇ ਉਲਟ ਨਹੀਂ ਚੱਲਣਾ ਗੁਰੂ ਦੇ ਸਿਧਾਂਤ ਦੇ ਉਲਟ ਨਹੀਂ ਚੱਲਣਾ ਤੇ ਗੁਰੂ ਆਤਮਾ ਗੁਰੂ ਗ੍ਰੰਥ ਵੇਦ ਤੇ ਸਰੀਰ ਗੁਰੂ ਪੰਥ ਦੇ ਉਲਟ ਵੀ ਚੱਲਣਾ ਹੈ ਜੇ ਪੰਥ ਦੇ ਉਲਟ ਵੀ ਚੱਲੇ ਤੇ ਗੁਰੂ ਦੇ ਉਲਟ ਆ ਪਾਤਸ਼ਾਹ ਨੇ ਸ਼ਹਾਦਤ ਦਿੱਤੀ ਦੁਨੀਆਂ ਦੀ ਇੱਕੋ ਇੱਕ ਮਿਸਾਲ ਹੈ ਟੜ ਦਾ ਸੰਸਕਾਰ ਦਿੱਲੀ ਹੋ ਰਿਹਾ ਸੀ ਤੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਹੋ ਰਿਹਾ ਸੀ ਦੋ ਥਾਂਾਂ 'ਤੇ ਰਿਕਾਵ ਗੰਧ ਸਾਹਿਬ ਤੇ ਗੁਰਦੁਆਰਾ ਸ਼ੀਸ਼ ਗੰਧ ਸਾਹਿਬ ਆਨੰਦਪੁਰ ਸਾਹਿਬ ਅੱਜ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਸੇਧ ਲੈਣ ਦੀ ਲੋੜ ਹੈ ਗੁਰੂ ਦਾ ਉਪਦੇਸ਼ ਹੁਣੇ ਭਾਈ ਸਾਹਿਬ ਵੀ ਪੜ੍ਹ ਕੇ ਗਏ ਪੈ ਕਾਹੂ ਕੋ ਦੇਤਨਾ ਨਾ ਪਹਿਮਾਨਤ ਆਨ ਕਾਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਅਸੀਂ ਉਸ ਸਿਧਾਂਤ ਤੇ ਚੱਲਦੇ ਹਾਂ ਪਰ ਸਾਡਾ ਫਲਸਫਾ ਸਰਬੱਤ ਦੇ ਭਲੇ ਦਾ ਵਾਹ ਸ਼ਾਹਜਹਾਨ ਨੇ ਚਾਰ ਯੁੱਧ ਕੀਤੇ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਪਰ ਉਹਨੂੰ ਵੀ ਜਦੋਂ ਲੋੜ ਪੈ ਗਈ ਉਹਦੇ ਪੁੱਤਰ ਨੂੰ ਦਾਰਾ ਸ਼ਿਕੋਹ ਨੂੰ ਔਰੰਗਜ਼ੇਬ ਨੇ ਸ਼ੇਰ ਦਾ ਵਾਲ ਖਵਾਇਆ ਲਾਜ ਕਿਤੇ ਨਹੀਂ ਸੀ ਹੋਇਆ ਕਿੱਥੇ ਹੋਇਆ ਕੀਰਤਪੁਰ ਸਾਹਿਬ ਕਹਿ ਸਕਦੇ ਸੀ ਵੀ ਇਹ ਦੇਤੇ ਬਾਪੂ ਨੇ ਲੜਾਈਆਂ ਕੀਤੀਆਂ ਤਾਂ ਇਹਦੀ ਮਦਦ ਕਿਉਂ ਕਰੀਏ ਹਾਲਾਤਾਂ ਦੇ ਮੁਤਾਬਕ ਫਲਸਫੇ ਨਹੀਂ ਬਦਲਦੇ ਨੇ ਉਹ ਉਹੀ ਰਹਿਣਗੇ ਅਸੀਂ ਜਦੋਂ ਸੇਵਾ ਕਰਦੇ ਹਾਂ ਅਸੀਂ ਜਾਤ ਧਰਮ ਨਹੀਂ ਦੇਖਦੇ ਹਾਂ ਕਿਉਂਕਿ ਗੁਰੂ ਨੇ ਕਿਹਾ ਨਹੀਂ ਦੇਖਣਾ ਇਹ ਫਰਕ ਐਸਾ ਬਿਨਾਂ ਕਿਸੇ ਪੱਖਪਾਤ ਤੋਂ ਸੇਵਾ ਦੇ ਵਿੱਚ ਤੇ ਸਿੱਖਾਂ ਦਾ ਕੋਈ ਸਾਨੀ ਨਹੀਂ ਹੈ ਕਹਲਣਾਵਾਂ ਦੇ ਵਿੱਚ ਸਾਨੀ ਨਹੀਂ ਹੈ ਪਰ ਜੋ ਸਿੱਖਾਂ ਦੀਆਂ ਕੁਝ ਗੱਲਾਂ ਨਹੀਂ ਉਹਦੇ ਤੇ ਵੀ ਤਵਜੋ ਦੇਣ ਦੀ ਲੋੜ ਹੈ ਉਹਨੇ ਸਰਦਾਰ ਸਾਹਿਬ ਕਹਿ ਰਹੇ ਸੀ ਭਈ ਜਿਹੜਾ ਭਾਰਤ ਦਾ ਹਵਾ ਬਾਜੀ ਮਤਰਾਲਾ ਹੈ ਮੈਂ ਪੰਜਾਬੀ ਚ ਕਹਾਂ ਉਹਨੇ ਪਿਛੇ ਜੇ ਨੋਟੀਫਿਕੇਸ਼ਨ ਕੱਢਿਆ ਸੀ ਵੀ ਜਿਹੜੇ 에ਰਪੋਰਟਾਂ ਤੇ ਸਰਦਾਰ ਨੌਕਰੀ ਕਰਦੇ ਨੇ ਉਹ ਕਕਾਰ ਨਾ ਕਰਨ ਕਿਰਪਾਨ ਦੀ ਗੱਲ ਹੋ ਗਈ ਇੱਥੇ ਤੇ ਨਹੀਂ ਰੁਕਣੀ ਇਹ ਇੱਥੇ ਵੀ ਜਾਵੇਗੀ ਇੱਥੇ ਵੀ ਜਾਵੇਗੀ ਜਿੰਨਾ ਸੈਣ ਕਰੀ ਜਾਵਾਂਗੇ ਤਰੀ ਜਾਣਗੇ ਕਦੀ ਇਹਨਾਂ ਲੋਕਾਂ ਨੇ ਇਹ ਕਿਹਾ ਹੈ ਕਿ ਕਿਰਪਾਨ ਵਾਲਾ ਸਾਨੂੰ ਵੋਟ ਨਾ ਪਾਵੇ ਫਿਰ ਠੀਕ ਹੈ ਕਿਰਪਾਨ ਕਦੀ ਕਿਹਾ ਹੈ ਕਿ ਸਾਡੀ ਪਾਰਟੀ ਦੇ ਵਿੱਚ ਉਹ ਬੰਦਾ ਹੋਵੇ ਸਿੱਖ ਹੋਵੇ ਤੇ ਕਿਰਪਾਨ ਨਾ ਪਾਵੇ ਨਹੀਂ ਇਹ ਕੀ ਨੀਤੀ ਹੈ ਸਾਡਾ ਫੰਡਾਮੈਂਟਲ ਰਾਈਟ ਹੈ ਔਰ ਇਹਨਾਂ ਦੇ ਸੰਵਿਧਾਨ ਨੇ ਦਿੱਤਾ ਹੈ ਅਸੀਂ ਕਿਰਪਾں پا ਸਕਦੇ ਭਾਵੇਂ ਕਿ ਮੈਂ ਉਹਦੇ ਤੋਂ ਪਹਿਲਾਂ ਗੁਰੂ ਦੀ ਗੱਲ ਮੰਨਦਾ ਮੈਂ ਕੀ ਪਾਉਣਾ ਹੈ ਕੀ ਨਹੀਂ ਪਾਉਣਾ ਸਿੱਖ ਨੇ ਕੀ ਪਾਉਣਾ ਹੈ ਕੀ ਨਹੀਂ ਪਾਉਣਾ ਇਹ ਸਾਡਾ ਗੁਰੂ ਤੈਅ ਕਰਦਾ ਹੈ ਤੇ ਗੁਰੂ ਨੇ ਤੈਅ ਕੀਤਾ ਹੈ ਸਾਡੀ ਡੈਫੀਨੇਸ਼ਨ ਕੋਈ ਸਰਕਾਰ ਨਹੀਂ ਤੈਅ ਕਰੇਗੀ ਗੁਰੂ ਨੇ ਤੈਅ ਕੀਤਾ ਜਦੋਂ ਗੁਰੂ ਨੇ ਕਹਿ ਹੀ ਦਿੱਤਾ ਕਿ ਪੰਜ ਪੱਕੇ ਪਾਉਣੇ ਨੇ ਤੇ ਪਾਉਣੇ ਨੇ 1925 ਵਿੱਚ ਗੋਰੇ ਸੀ 1825 ਚ ਅਸੀਂ ਸੀ 1725 ਚ ਮੁਗਲ ਸੀ ਅੱਜ ਇਹ ਨੇ ਸਮੇਂ ਦੇ ਨਾਲ ਸਿੱਖੀ ਥੋੜਾ ਬਦਲਣੀ ਹੈ ਇਹ ਤੇ ਉਹੀ ਰਹਿਣੀ ਜੋ ਗੁਰੂ ਨੇ ਕਿਹਾ ਇਸ ਕਰਕੇ ਘਬਰਾਉਣਾ ਨਹੀਂ ਚਾਹੀਦਾ ਸਭ ਕੁਝ ਉਥੈ ਸੱਚ ਹੈ ਹੀ ਸੱਚ ਨਿਭੜੈ ਕੂੜ ਨਿਖਟੈ ਨਾਨਕਾ ਓੜਕ ਸੱਚ ਮੈਂ ਬੜਾ ਇੱਕ ਇਮੋਸ਼ਨਲ ਸਿੱਖ ਹਾਂ ਮੈਂ ਜਦੋਂ ਸਿੱਖਾਂ ਦਾ ਟਕਰਾਅ ਵੇਖਦਾ ਤੇ ਮੈਨੂੰ ਦੁੱਖ ਹੁੰਦਾ ਹੈ ਪਰਿਵਾਰ ਆਪਸ ਵਿੱਚ ਲੜਦਾ ਚੰਗਾ ਨਹੀਂ ਲੱਗਦਾ ਅਸੀਂ ਪਰਿਵਾਰ ਸਾਡਾ ਬਾਪੂ ਧਾਰਮਿਕ ਤੌਰ ਤੇ ਗੁਰੂ ਗੋਬਿੰਦ ਸਿੰਘ ਮਾਤਾ ਸਹਿਬ ਘਰ ਵਾਸੀ ਆਨੰਦਪੁਰ ਸਾਹਿਬ ਦੇ ਦੁਨੀਆ ਦੇ ਕਿਸੇ ਵੀ ਖਿੱਤੇ 'ਚ ਸਿੱਖ ਵਸੇ ਬੜੀਆਂ ਸਾਡੀਆਂ ਸਾਂਝਾਂ ਨੇ ਉਹਦੇ ਵਿੱਚ ਇੱਕ ਇਹ ਵੀ ਸਾਂਝ ਹੈ ਦੁਨੀਆ ਦੇ ਕਿਸੇ ਵੀ ਖਿੱਤੇ 'ਤੇ ਵਸਣ ਵਾਲਾ ਸਿੱਖ ਵਾਸੀ ਆਨੰਦਪੁਰ ਸਾਹਿਬ ਦਾ ਇਹ ਸਾਡੀ ਕੌਮੀਅਤ ਹੈ ਸਿੱਖ ਖਾਲਸਾ ਪਰ ਝਗੜੇ ਤੇ ਚੰਗੇ ਨਹੀਂ ਲੱਗਦੇ ਖਾਨਾ ਜੰਗੀ ਕੌਮਾਂ ਦੀ ਮੈਂ ਇਤਿਹਾਸ ਨੂੰ ਪੜਨ ਦਾ ਬੜਾ ਸ਼ਕੀਨ ਹਾਂ ਪਰ ਮੈਂ ਪੂਰੀ ਜ਼ਿੰਦਗੀ ਇੱਕ ਕਿਤਾਬ ਨਹੀਂ ਪੜ ਸਕਿਆ ਤੇ ਸ਼ਾਇਦ ਮੈਂ ਕਦੀ ਨਹੀਂ ਪੜ ਸਕਾਂ ਇਹ ਤੇ ਮੈਂ ਪੜ ਲਿਆ ਸਿੱਖ ਰਾਜ ਕਿਵੇਂ ਬਣਿਆ ਚਾਹ ਨਾ ਪੜਿਆ ਪਰ ਇਹ ਨਹੀਂ ਪੜ ਹੋਇਆ ਸਿੱਖ ਰਾਜ ਕਿਵੇਂ ਗਿਆ ਸੋਚਿਆ ਕਦੀ ਅੱਜ ਕੀ ਕਰ ਰਹੇ ਸੀ ਇੱਕ ਬਿਰਤਾਂਤ ਚੱਲਦਾ ਹੈ ਫੋਨ ਦੇ ਉੱਤੇ ਉਹ ਫੋਨ ਤੋਂ ਅੱਗੇ ਪਹੁੰਚਦਾ ਹੈ ਸ਼ਾਮ ਤੱਕ ਲਾਲਾ ਲਾਲਾ ਹੋ ਜਾਂਦੀ ਸਿੱਖਾਂ ਚ ਅਸੀਂ ਸਿਧਾ ਆਤਮਾ ਕਰ ਚੱਲਣਾ ਸੀ ਕਿਸੇ ਬਿਰਤਾਂਤ ਮਗਰ ਨਹੀਂ ਸੀ ਚੱਲਣਾ ਉਦੋਂ ਕੀ ਹੋਇਆ ਆਵੀ ਰਲਿਆਈ ਗੋਰਿਆਨਾ ਉਹ ਵੀ ਰਲਿਆਈ ਗੋਰਿਆਨਾ ਗਦਾਰ ਹੈਗੇ ਸੀ ਧਿਆਨ ਸਿੰਘ ਡੋਗਰੇ ਵਰਗੇ ਮਿਸ਼ਰ ਤੇਜਾ ਸਿੰਘ ਵਰਗੇ ਲਾਲ ਸਿੰਘ ਵਰਗੇ ਪਰ ਸ਼ੱਕ ਦੇ ਵੇਤੀ ਅਸੀਂ ਬੜੇ ਮਾਰਦੇ ਜਿੱਦਣ ਕਵਰ ਪਸ਼ੋਰਾ ਸਿੰਘ ਨੂੰ ਅਟਕ ਦੇ ਕਿਲੇ 'ਚ ਕੈਦ ਕੀਤਾ ਕਵਰ ਪਸ਼ੋਰਾ ਸਿੰਘ ਵੀ ਮਹਾਰਾਜਾ ਸ਼ੇਰੇ ਪੰਜਾਬ ਦਾ ਪੁੱਤ ਸੀ। ਉਹਨੂੰ ਮਾਰਨ ਲੱਗੇ ਉਹ ਕਹਿੰਦਾ ਮੇਰੀ ਗੱਲ ਸੁਣੋ ਭਰਾਓ। ਮਾਰ ਤੇ ਦੇਣਾ ਹੀ ਪਰ ਇੱਕ ਦਲ ਦਾ ਖਿਆਲ ਕਰਿਓ। ਜਿੱਥੇ ਮੇਰਾ ਸਸਕਾਰ ਹੋਵੇ ਮੇਰੀ ਯਾਦ ਨਾ ਬਣਾਈ। ਉਹ ਕਹਿੰਦੇ ਕਿਉਂ? ਉਹ ਕਹਿੰਦਾ ਵੀ ਯਾਦ ਬਣਾਉਂਗੇ ਲੋਕ ਆਉਣਗੇ ਉਹ ਕਹਿਣਗੇ ਕਿ ਸਿੱਖਾ ਨਹੀਂ ਸਿੱਰੇ ਪੰਜਾਬ ਦਾ ਪੁੱਤ ਮਾਰ ਦਿੱਤਾ ਸਿੱਖ ਹੀ ਸੰਭਾਰੀ ਸਿੱਖਾ ਨੇ ਸਿੱਖ ਮਾਰਤਾ ਨਹੀਂ ਇਸ ਨੇ ਆ ਚੰਗਾ ਨਹੀਂ ਜਾਣਾ ਉਹਨੂੰ ਵੱਢਣ ਤੋਂ ਬਾਅਦ ਦਰਿਆ ਦੇ ਵਿੱਚ ਰੁੜਿਆ ਗਿਆ ਸੀ اٹਕ ਦੇ ਵਿੱਚ ਖਾਨਾ ਜੰਗੀ ਕੌਮਾਲੀ ਚੰਗੀ ਨਹੀਂ ਹੈ ਅਸੀਂ ਫੇਰ ਪਏ ਹੋਏ ਸਭ ਤੋਂ ਵੱਧ ਗੁਰੂ ਨੇ ਆਖਿਆ ਵੀ ਹਉਮੈ ਛੱਡੋ ਹਰੇਕ ਨੇ ਪੰਡ ਚੁਕੀ ਹੋਈ ਹੈ ਹੰਕਾਰ ਮੈਂ ਸਿਆਣਾ ਦੁਜਾ ਨਿਆਣਾ ਕਿੱਥੇ ਜਾ ਕੇ ਰੁਕਾਂਗੇ ਆਪ ਕੀ ਚਾਹੁੰਨੇ ਆ ਕੀ ਕਰਾਂਗੇ ਕੋਈ ਵੇਲਾ ਸੀ ਕੌਮ ਇੱਕ ਗੱਲ ਕਰਦੀ ਸੀ ਤੇ ਸਰਕਾਰ ਗੱਲ ਕੋਲਾਂਨ ਕੇ ਵੀ ਸੁਣਦੀ ਸੀ ਹੁਣ ਪਾਈ ਜਾ ਰੌਲਾ ਬੰਦੀ ਸਿੰਘ ਰਿਹਾ ਕਰੋ ਕੱਠੇ ਹੀ ਨਹੀਂ ਅਗੇ ਅਗਲੇ ਕਹਿੰਦੇ ਠੀਕ ਹੈ ਇਹ ਤੇ ਪਾਟੇ ਪੈ ਨੇ ਟੁੱਟੇ ਪੈ ਨੇ ਉਹਨਾਂ ਚਿਰ ਤੱਕ ਸੁਣਵਾਈਆਂ ਨਹੀਂ ਹੁੰਦੀਆਂ ਸਜਣੋ ਜਿੰਨਾ ਚਿਰ ਤੱਕ ਪਰਿਵਾਰ ਦੇ ਵਿੱਚ ਇਤਫਾਕ ਨਾ ਹੋਵੇ ਆਪਾਂ ਆਪਣੇ ਘਰਾਂ 'ਚ ਰਹਿਨੇ ਆਪਣੇ ਘਰੇ ਲੜਾਈ ਪੈ ਜੇ ਤੇ ਗਵਾਂਢੀ ਕਹਿੰਦੇ ਵੀ ਫਾਇਦਾ ਲੈ ਲਓ ਕਿ ਜੇ ਚੰਗੇ ਨਾ ਹੋਣ ਗਵਾਂਢੀ ਮੈਂ ਨਹੀਂ ਕਹਿਣਾ ਵੀ ਮਾੜੇ ਹੁੰਦੇ ਆ ਇਹ ਦ੍ਰਿਸ਼ਟਾਂਤ ਹੈ ਪਰਿਵਾਰ ਵਿੱਚ ਇਤਫਾਕ ਰੱਖਣਾ ਜ਼ਰੂਰੀ ਹੈ ਔਰ ਗੁਰੂ ਨੇ ਸਾਨੂੰ ਇਤਫਾਕ ਦੀ ਦਾਤ ਦਿੱਤੀ ਹੈ ਮੈਂ ਪਿੱਛੇ ਵੀ ਕਹਿ ਕੇ ਆਇਆ ਕਿ ਤੇ ਬਾਣੀ 'ਚ ਲਿਖਿਆ ਵੀ ਇੱਕ ਸਿੱਖ ਦੂਜੇ ਸਿੱਖ ਦੀ ਨਿੰਦਿਆ ਕਰੇ। ਬਾਣੀ ਦੇ ਵਿੱਚ ਇਹ ਤੇ ਕਿਹਾ ਹੈ ਜੋ ਦਿੱਸੈ ਗੁਰਸਿੱਖੜਾ ਤਿਸ ਨਿਮ ਨਿਮ ਲਾਗੂ। ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਡਾਂਦੇ ਆਏ ਮਿਲ ਗੁਰਸੇ ਖਾਏ ਮਿਲ ਤੂੰ ਮੇਰੇ ਗੁਰੂ ਕੇ ਇਹ ਕਿਤੇ ਲਿਖਿਆ ਵੀ ਇੱਕ ਦੂਜੇ ਦੀ ਨਿੰਦਿਆ ਕਰੋ ਉਭਰਾਈ ਕਰੋ। ਜਿੱਥੇ ਬੰਦੇ ਚਾਰ ਬਰਾਈ ਸ਼ੁਰੂ ਹੁੰਦੀ ਸਾਡੀ ਨਹੀਂ ਇਹ ਨਹੀਂ ਠੀਕ ਹੈ ਆਪਾਂ ਗੁਰੂ ਦੇ ਸਿਧਾਂਤ ਹੇਠਾਂ ਇਕੱਠੇ ਹੋਈਏ ਠੀਕ ਹੈ ਮਸਲੇ ਇੱਕ ਨਹੀਂ ਬੜੇ ਨੇ ਪਰ ਇੱਕੇ ਵਾਰੀ ਤੇ ਨਹੀਂ ਹੱਲ ਹੋ ਜਾਣੇ ਸਾਰੇ ਵੀ ਆਪਾਂ ਕਹੀਏ ਵੀ ਜਿਦਾਂ ਦੁੱਧ ਰਿੜਕੀਦਾ ਤੇ ਹੁਣੇ ਮੱਖਣ ਕੱਢ ਦੋ ਬਾਹਰ ਸਮਾਂ ਤੇ ਲੱਗਦਾ ਹੀ ਐ ਨਾ ਪਰ ਪਹਿਲਾਂ ਪਹਿਲ ਦੇ ਆਧਾਰ ਦੇ ਉੱਤੇ ਆਪਾਂ ਕੌਮੀ ਤੌਰ ਤੇ ਕੌਮੀ ਮਸਲਿਆਂ ਤੇ ਆ ਗਏ ਤੁਹਾਡੀ ਪੰਜਾਬੀ ਦੀ ਗੱਲ ਵੱਡੀ ਮੰਗ ਹੈ ਤੁਸੀਂ ਇੱਥੇ ਰੌਲਾ ਪਾ ਰਹੇ ਹੋ ਉੱਥੇ ਪੰਜਾਬ ਚ ਕੀ ਹੋ ਰਿਹਾ ਕਿੰਨੇ ਸਕੂਲਾਂ ਦੇ ਵਿੱਚ ਤੇ ਨਰਸਰੀ ਤੋਂ ਪੰਜਾਬੀ ਨਹੀਂ ਪੜਾਈ ਜਾਂਦੀ ਹਾਂ ਹੁਣ ਸਿੱਖ ਜਾਗ ਪੈ ਨਹੀਂ ਅਸੀਂ ਆਪਣੀ ਮਾਂ ਬੋਲੀ ਦੇ ਨਾਲ ਇਹ ਸਲੂਕ ਨਹੀਂ ਬਰਦਾਸ਼ਤ ਕਰਾਂਗੇ ਇਹ ਗੁਰਮੁਖੀ ਗੁਰੂ ਦੀ ਦਿੱਤੀ ਹੈ ਤਾਂ ਕਿ ਗੁਰਮੁਖੀ ਕਹਿੰਦੇ ਨੇ ਮੱਲ ਅਖਾੜਾ ਸਾਹਿਬ ਪੱਟੀ ਸਾਹਿਬ ਉੱਥੇ ਪਾਕਿਸਤਾਨ 'ਚ ਮੈਂ ਗਿਆ ਹਾਂ ਲਖਨ ਸਰ ਸਾਹਿਬ ਦਮਦਮਾ ਸਾਹਿਬ ਕਿੱਥੋਂ ਦੀ ਸਰਕਾਰ ਉਸ ਧਿਰ ਨੂੰ ਬਿਲੋਂਗ ਕਰਦੀ ਹੈ ਜਿਹੜੀ ਮਿਨਿਓਰਟੀ ਹੈ ਇਤੋਂ ਦੇ ਮੁੱਖ ਮੰਤਰੀ ਸਾਹਿਬ ਉਹਨਾਂ ਦਾ ਪਰਿਵਾਰ ਕੁਸ਼ੋਕੜ ਸਿੱਖਾਂ ਨਾਲ ਚੰਗਾ ਰਿਹਾ ਮੈਨੂੰ ਪਤਾ ਹੈ ਪਿਛਲੇ ਹਾਂ ਨੇ ਜੋ ਕੀਤਾ ਸੋ ਕੀਤਾ ਪਰ ਹੁਣ ਇਸ ਸਰਕਾਰ ਦਾ ਫਰਜ਼ ਬਣਦਾ ਹੈ ਵੀ ਜੋ ਪੰਜਾਬੀ ਬੋਲੀ ਦਾ ਅਸਲ ਮਾਣ ਤਾਣ ਹੈ ਜੰਮੂ ਦੇ ਵਿੱਚ ਦਾ ਕਸ਼ਮੀਰ ਦੇ ਵਿੱਚ ਉਹਦਾ ਉਹ ਅਦਬ ਬਹਾਲ ਹੋਣਾ ਚਾਹੀਦਾ ਅਦਬ ਬਹਾਲ ਕਰਾਉਣ 'ਚ ਕਿਸੇ ਨੂੰ ਕੀ ਦਿੱਕਤ ਹੈ ਦੱਸੋ ਕੋਈ ਆਪਣੀ ਮਾਂ ਦਾ ਸਤਿਕਾਰ ਕਰੇ ਚੰਗੀ ਗੱਲ ਐ ਪਰ ਜੇ ਕੋਈ ਦੂਜੇ ਦੀ ਮਾਂ ਐ ਉਹਦਾ ਵੀ ਸਤਿਕਾਰ ਕਰ ਲਾਂਗੇ ਤੇ ਸਤਿਕਾਰ ਵਧਣਾ ਹੀ ਐ ਘਟਣਾ ਥੋੜਾ ਜਿਨ੍ਹਾਂ ਦੀ ਜ਼ੁਬਾਨ ਉਰਦੂ ਐ ਇੱਥੇ ਮੁਬਾਰਕ ਐ ਜਿਨ੍ਹਾਂ ਦੀ ਹਿੰਦੀ ਐ ਉਹਨਾਂ ਦੀ ਮਾਂ ਬੋਲੀ ਮੁਬਾਰਕ ਐ ਹੋਰ ਵੀ ਇੱਥੇ ਲੋਕਲ ਬੋਲੀਆਂ ਹੈਗੀਆਂ ਵਾ ਸਾਡੀ ਜ਼ੁਬਾਨ ਪੰਜਾਬੀ ਹੈ ਕਸ਼ਮੀਰ ਦੇ ਸਿੱਖ ਜੰਮੂ ਦੇ ਸਿੱਖ ਉਹ ਕਹਿੰਦੇ ਤੁਸੀਂ ਆਪਣੀ ਮਾਂ ਦਾ ਸਤਿਕਾਰ ਕਰਦੇ ਹੋ ਮੁਬਾਰਕ ਹੈ ਪਰ ਸਾਡੀ ਦਾ ਵੀ ਤੇ ਕਰੋ ਨਾ ਮਾਂ ਤੇ ਫਿਰ ਸਜਣਾ ਮਾਂ ਹੀ ਹੁੰਦੀ ਹੈ ਇਸ ਕਰਕੇ ਸਰਕਾਰ ਨੂੰ ਜੋ ਇਹ ਮੰਗ ਬੜੀ ਜ਼ਾਇਦ ਹੈ ਮਾਂ ਬੋਲੀ ਦੀ ਪੰਜਾਬੀ ਦੀ ਦੇਖੋ ਦੁਨੀਆ ਦੇ ਵਿੱਚ ਕਰੋੜਾਂ ਬੰਦੇ ਪੰਜਾਬੀ ਬੋਲਦੇ ਨੇ ਐਵੇਂ ਕੋਈ ਸਾਡੀ ਮਾੜੀ ਮੋਟ ਭਾਸ਼ਾ ਨਹੀਂ ਹੈ ਬੋਲੀ ਨਹੀਂ ਹੈ ਇਹ ਤੇ ਠੀਕ ਐ ਅਸੀਂ ਪੁੱਤਾਂ ਨਹੀਂ ਉਦਾ ਨਹੀਂ ਸਾਹਬੇ ਆਪਣੀ ਮਾਂ ਬੋਲੀ ਨੂੰ ਪਰ ਯਤਨ ਚੱਲ ਪਏ ਨੇ ਸਰਕਾਰ ਨੂੰ ਸਿੱਖਾਂ ਦੀ ਇਜਾਜ਼ਤ ਮੰਗਿਆ ਜੰਮੂ ਦੇ ਸਿੱਖਾਂ ਦੀ ਇਹ ਮੰਨਣੀ ਚਾਹੀਦੀ